ਸੂਰਜ ਨੂੰ ਕਦੇ ਵੀ ਆਪਣੀ ਹੋਂਦ ਦਾ ਪ੍ਰਗਟਾਵਾ ਨਹੀਂ ਕਰਨਾ ਪੈਂਦਾ। ਸੂਰਜ ਦੀਆਂ ਕਿਰਨਾਂ, ਸੂਰਜ ਦੀ ਗਰਮੀ, ਸੂਰਜ ਦੀ ਤਪਸ਼ ਇਸ ਗੱਲ ਦਾ ਪ੍ਰਗਟਾਵਾ ਕਰਦੀ ਹੈ ਕਿ ਸੂਰਜ ਦੀ ਇਸ ਪ੍ਰਕਿਰਤੀ ਦੇ ਵਿੱਚ ਕੋਈ ਨਾ ਕੋਈ ਹੋਂਦ ਜ਼ਰੂਰ ਹੈਗੀ ਹੈ। ਇਸੇ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਜੋ ਵੀ ਇਨਸਾਨ ਮਿਹਨਤ ਕਰਦਾ ਹੈ ਜਾਂ ਫਿਰ ਕਿਸੇ ਖੇਤਰ ਦੇ ਵਿੱਚ ਲਗਾਤਾਰ ਅਭਿਆਸ ਕਰਦੇ ਨੇ ਤੇ ਉਹਨਾਂ ਨੂੰ ਆਪਣੀ ਹੋਂਦ ਦੁਨੀਆ ਦੇ ਸਾਹਮਣੇ ਰੱਖਣੀ ਨਹੀਂ ਪੈਂਦੀ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਜਿਸ ਅਜ਼ੀਮ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਕਰਨ ਜਾ ਰਹੇ ਹਾਂ, ਉਹਨਾਂ ਨੇ ਵੀ ਗੁਰਮਤਿ ਸੰਗੀਤ ਦੇ ਖੇਤਰ ਦੇ ਵਿੱਚ ਬਹੁਤ ਮਿਹਨਤ ਕੀਤੀ ਤੇ ਅੱਜ ਦੁਨੀਆ ਦੇ ਵਿੱਚ ਉਹਨਾਂ ਦਾ ਇੱਕ ਮੁਕਾਮ ਹੈ। ਮੇਰੀ ਮੁਰਾਦ Bhai Sarabjit Singh Ji Laddi, ਹਜ਼ੂਰੀ ਕੀਰਤਨੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਆ ਆ ਆ ਆ ਚਿੜੀ ਚੌਕੀ ਪਹੁ ਫੁੱਟੀ, ਚਿੜੀ ਚੌਕੀ ਪਹੁ ਫੁੱਟੀ, ਚਿੜੀ ਚੌਕੀ ਪਹੁ ਫੁੱਟੀ, ਚਿੜੀ ਚੌਕੀ ਪਹੁ ਫੁੱਟੀ। ਵਗਨ ਬਹੁਤ ਤਰੰਗ, ਵਗਨ ਬਹੁਤ ਤਰੰਗ, ਚਿੜੀ ਚੌਕੀ ਪੋ ਫੁੱਟੀ, ਚਿੜੀ ਚੌਕੀ, ਚਿੜੀ ਚੌਕੀ ਪੋ ਫੁੱਟੀ।
ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਚੱਲ ਰਿਹਾ ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ?
ਬਸ ਉਹੀ ਚੱਲ ਰਿਹਾ ਜੋ ਪਹਿਲਾਂ ਚੱਲ ਰਿਹਾ ਸੀ, ਕੁਛ ਨਵਾਂ ਨਹੀਂ, ਬਟ ਇਹ ਮਹਿਸੂਸ ਮੈਂ ਕਰਦਾ ਵੀ ਜਿਵੇਂ ਰੋਜ਼ ਕੁਛ ਨਵਾਂ ਨਵਾਂ ਹੋ ਰਿਹਾ।
ਹੂੰ ਹੂੰ ਹੂੰ
ਤੋ Kirtan ਦੀ ਸੇਵਾ ਹੀ ਹੈ ਜੋ ਬਚਪਨ 'ਚ ਸਟਾਰਟ ਕੀਤਾ ਸੀ, ਤੋ ਉਹੀਓ ਸੇਵਾ ਲੜੀਵਾਰ ਚੱਲ ਰਹੀ ਹੈ। ਔਰ ਜਿੱਥੇ ਗੁਰੂ ਸੇਵਾ ਲੈਂਦੇ ਨੇ ਉੱਥੇ ਪਹੁੰਚ ਕੇ ਕੋਸ਼ਿਸ਼ ਕਰਦੇ ਹਾਂ ਕਿ ਸੰਗਤ ਨੂੰ ਪ੍ਰਸੰਨ ਕੀਤਾ ਜਾਵੇ ਔਰ ਜੋ ਗੁਰੂ ਦਾ ਉਪਦੇਸ਼ ਹੈ ਉਸ ਨੂੰ ਅਗਾਂਹ ਤੋਂ ਅਗਾਂਹ ਪਹੁੰਚਾਇਆ ਜਾਵੇ।
ਭਾਈ ਸਾਹਿਬ, ਜਦੋਂ ਮੈਂ ਤੁਹਾਡੇ ਬਾਰੇ ਪੜ੍ਹ ਰਿਹਾ ਸਾਂ ਤੇ ਮੈਨੂੰ ਬੜੀ ਹੈਰਾਨੀ ਹੋਈ ਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜੋ ਤਬਲਾ ਵਜਾਉਂਦਾ ਉਹ ਹਾਰਮੋਨੀਅਮ ਘੱਟ ਪਲੇ ਕਰ ਸਕਦਾ, ਜਾਂ ਫਿਰ ਜਿਹੜਾ ਹਾਰਮੋਨੀਅਮ ਦਾ ਮਾਹਿਰ ਹੁੰਦਾ ਉਹਦੇ ਕੋਲੋਂ ਤਬਲਾ ਨਹੀਂ ਵੱਜਦਾ, ਲੇਕਿਨ ਤੁਸੀਂ ਦੋਵੇਂ ਚੀਜ਼ਾਂ ਬਾ ਕਮਾਲ ਵਜਾਉਂਦੇ ਹੋ। ਜਦੋਂ ਵੀ ਵਜਾਉਂਦੇ ਹੋ ਤੇ ਇੱਕ ਮਾਹੌਲ ਬਣ ਜਾਂਦਾ ਹੈ। ਇਹ ਕਿਵੇਂ ਤਿਆਰੀ ਕੀਤੀ, ਕਿਵੇਂ ਮਿਹਨਤ ਕੀਤੀ ਇਸ ਦੇ ਬਾਰੇ?
ਇਹਦੇ ਬਾਰੇ ਅਸਲ 'ਚ ਮੈਨੂੰ ਵੀ ਨਹੀਂ ਪਤਾ ਹੈਗਾ, ਪਰ ਇਹ ਗੁਰੂ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਹੈ ਜਿੱਥੋਂ ਇਹ ਸਾਰੀਆਂ ਚੀਜ਼ਾਂ ਪ੍ਰਾਪਤ ਹੋਈਆਂ ਨੇ।
ਹੈ
ਤੋ ਕਲਾ ਵੀ ਇੱਕ ਦਾਤ ਹੈ। ਤਬਲਾ ਵਜਾਣਾ, ਹਾਰਮੋਨੀਅਮ ਵਜਾਣਾ ਔਰ ਗਾਣਾ ਗਾਇਨ ਕਰਨਾ, ਸ਼ਬਦ ਨੂੰ ਗਾਇਨ ਕਰਨਾ, ਰਾਗਾਂ ਨੂੰ ਗਾਇਨ ਕਰਨਾ, ਇਹ ਸਭ ਗੁਰੂ ਰਾਮਦਾਸ ਦੀ ਬਖਸ਼ਿਸ਼ ਦੇ ਨਾਲ ਹੀ ਸਭ ਰਹਿਮਤਾਂ ਉੱਥੋਂ ਸਾਨੂੰ ਪ੍ਰਾਪਤ ਹੋਈਆਂ ਹਨ। ਬਾਅਦ ਚੋਂ ਗੁਣੀ ਜਨਾਂ ਦੀ ਸੇਵਾ ਕੀਤੀ ਹੈ, ਤੋ ਸੰਗਤ ਦੀ ਆਸ਼ੀਰਵਾਦ ਦੇ ਨਾਲ ਇਹ ਸਾਰੀ ਗੱਲ ਬਣੀ ਹੈ।
ਕੀ ਬਾਤ ਹੈ। ਪਹਿਲੀ ਵਾਰ ਤੁਸੀਂ ਤਬਲਾ ਵਜਾਇਆ ਸੀ ਜਾਂ ਫਿਰ ਹਾਰਮੋਨੀਅਮ?
ਇਹਦੇ ਬਾਰੇ ਦੱਸਣਾ ਮੁਸ਼ਕਲ ਹੈ, ਕਿਉਂਕਿ ਜਦੋਂ ਮੈਂ ਸ਼ੁਰੂ ਹੋਇਆ ਸੰਗੀਤ ਦੇ ਵਿੱਚ, ਦੋਨੋਂ ਚੀਜ਼ਾਂ ਸਾਈਮਲਟੇਨੀਅਸਲੀ ਮੈਂ ਵਜਾ ਰਿਹਾ ਸੀ, ਤਬਲਾ ਵੀ ਔਰ ਗਾਣਾ ਵੀ, ਹਾਰਮੋਨੀਅਮ ਵੀ, ਇਹ ਨਾਲ ਨਾਲ ਹੀ ਹੈ।
ਹੂੰ ਹੂੰ
ਔਰ ਦੋਨੋਂ ਹੀ ਮੈਨੂੰ, ਦੋਨੋਂ ਪੱਖ ਜਿਹੜੇ ਨੇ ਸੰਗੀਤ ਦੇ, ਦੋਨੋਂ ਹੀ ਬੜੇ ਅਜ਼ੀਜ਼ ਨੇ। ਭਾਵੇਂ ਮੈਂ ਅੱਜ ਕੱਲ੍ਹ ਕੀਰਤਨ ਦਾ ਗਾਇਨ ਕਰਦਾ, ਪਰ ਤਬਲਾ ਮੈਨੂੰ ਇਤਨਾ ਪਸੰਦ ਹੈ ਕਿ ਮੇਰੇ ਅੰਦਰ ਉਹ ਚੀਜ਼ ਚੱਲਦੀ ਰਹਿੰਦੀ ਹੈ।
ਹੂੰ ਕੀ ਬਾਤ ਹੈ।
ਔਰ ਮੇਰੇ ਗਾਇਨ ਦੇ ਵਿੱਚ ਵੀ ਜਿਹੜੇ ਜਿਹੜੇ ਲੋਕ ਸੰਗੀਤ ਦੀ ਮਸ ਰੱਖਦੇ ਨੇ, ਉਹਨਾਂ ਨੂੰ ਪਤਾ ਚੱਲ ਜਾਂਦਾ ਕਿ ਇਹ ਆਦਮੀ ਤਬਲੇ ਦਾ ਜ਼ਰੂਰ ਜਾਣਕਾਰ ਹੈ।
ਹੂੰ ਤਬਲੇ ਦੀ ਕੋਈ ਅਲੱਗ ਭਾਸ਼ਾ ਹੁੰਦੀ ਹੈ?
ਤਬਲੇ ਦੀ ਭਾਸ਼ਾ ਜਿਹੜੀ ਪੁਰਾਤਨ ਬਣੀ, ਇਹ ਭਾਸ਼ਾ ਮਿਰਦੰਗ ਤੋਂ ਆਈ ਹੈ।
ਹੂੰ
ਤੋਂ ਪਖਾਵਜ ਦੀ ਇਹ ਲੈਂਗੁਏਜ ਹੈ।
ਹੂੰ
ਪਖਾਵਜ ਨੂੰ ਹੀ ਤਬਲੇ ਦੇ ਉੱਤੇ ਮੋਡੀਫਾਈ ਕਰਕੇ ਇਹਦੀ ਲੈਂਗੁਏਜ ਨੂੰ ਬਣਾਇਆ ਗਿਆ।
ਹੂੰ
ਪਖਾਵਜ ਦੇ ਵਿੱਚ ਬੋਲ ਖੁੱਲ੍ਹੇ ਵੱਜਦੇ ਨੇ, ਕਿਉਂਕਿ ਉਹ ਜਿਹੜੇ ਸਾਥ ਵਜਾਉਂਦੇ ਨੇ ਜਾਂ ਜਿਹਨਾਂ ਲੋਕਾਂ ਨੂੰ ਪਤਾ ਹੈ, ਉਹ ਉਸੇ ਉਹਨਾਂ ਬੋਲਾਂ ਨੂੰ ਬੰਦ ਕਰਕੇ ਅਗਰ ਵਜਾਇਆ ਜਾਏ ਤੇ ਤਬਲੇ ਦੇ ਬੋਲ ਬਣਦੇ ਨੇ।
ਜੀ। ਕਿਵੇਂ ਤੁਸੀਂ ਸਾਨੂੰ ਕੁਝ ਬੋਲ ਕੇ ਜਾਂ ਗਾਇਨ ਕਰਕੇ?
ਤਬਲੇ ਦੀ ਲੈਂਗੁਏਜ ਹੈ ਕਿ ਤਾ ਤਿਟ ਦੀ ਤਿਟ ਕਿਟਤਕ ਗਦੂ ਨਟ ਤਿਟ ਕਿਟ ਤਿਕਤਾ ਗਦੀ ਗਿਨ।
ਹੂੰ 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 ਹਾਂ,
ਤੋ ਇਹ ਅਲੱਗ-ਅਲੱਗ ਥੋੜ੍ਹੇ ਥੋੜ੍ਹੇ ਬੋਲ ਨੇ, ਅਲੱਗ-ਅਲੱਗ ਅਲਫਾਬੈਟ ਵੀ ਹੁੰਦੇ ਨੇ, ਪਰ ਦੋਨਾਂ ਹੱਥਾਂ ਦੇ ਨਾਲ ਵੀ ਬਣਦੇ ਨੇ ਅਲਫਾਬੈਟਸ। ਤੇ ਇੱਕ ਬੋਲ ਉਠਾਣ ਹੈ ਪੰਜਾਬ ਦੀ, ਮੈਂ ਤੁਹਾਨੂੰ ਥੋੜ੍ਹੀ ਸੁਣਾ ਦਿੰਦਾ।
ਬਿਲਕੁਲ ਜੀ।
ਆੜ ਦੇ ਵਿੱਚ ਤਿਟ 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 ਤਗਨ ਤਗਨ ਧਿਟ ਤਿਟ ਤਿਟ ਦਿਨ ਨੜਾਨ ਕਤ ਤਕ ਤਿਟ ਧੁਮਕਿਟ ਤਕ ਤਕਟ ਦਿਗਟ ਤਕ ਦੀ ਦੀ ਗਿਟਕ ਤਾਨ ਤਗਨ ਦਗਤ ਦਿਨ ਤਾਕਤ ਨਗ ਨੜਾਨ ਧੁਮਕਿਟ ਤਕ ਤਕ ਧੁਮਕਿਟ ਗਦੀ ਦਿਗਟ ਗਿਟਕ ਤਾਨ ਦਗੇ ਦਿਗਨ ਦਾ ਗਦੀ ਦਿਗਟ ਗਿਟਕ ਤਾਨ ਦਗੇ ਦਿਗਨ ਦਾ ਗਦੀ ਦਿਗਟ ਗਿਟਕ ਤਾਨ ਦਗੇ ਦਿਗਨ ਆ।
ਹਾਂ, ਕੀ ਬਾਤ ਹੈ <laughs> ਭਾਈ ਸਾਹਿਬ, ਬਹੁਤ ਆਨੰਦ, ਕੀ ਮਾਹੌਲ ਬਣਿਆ, ਬਹੁਤ ਵਧੀਆ।
ਅਖੀਰ ਤੇ ਤੇ ਆਈ।
ਅੱਛਾ, ਜਦੋਂ ਤੁਸੀਂ ਸੁਰਤ ਸੰਭਾਲੀ ਤੇ ਆਸੇ-ਪਾਸੇ ਸੰਗੀਤਕ ਮਾਹੌਲ ਹੀ ਪਾਇਆ ਜਾਂ ਫਿਰ?
ਹਾਂਜੀ, ਸੰਗੀਤਕ ਮਾਹੌਲ ਸੀ ਮੇਰੇ ਘਰ ਦੇ ਵਿੱਚ।
ਜੀ। ਹੂੰ
ਮੇਰੇ ਦਾਦਾ ਜੀ ਬਹੁਤ ਪਿਆਰ ਦੇ ਨਾਲ ਕੀਰਤਨ ਕਰਦੇ ਸਨ, ਸੰਤ ਪ੍ਰੇਮ ਸਿੰਘ ਜੀ।
ਹੂੰ
ਮੇਰੇ ਫਾਦਰ ਸਾਹਿਬ ਸਰਦਾਰ ਬਖਸ਼ੀਸ਼ ਸਿੰਘ ਜੀ, ਮੇਰੇ ਤਾਇਆ ਜੀ ਸਰਦਾਰ ਸੰਤੋਖ ਸਿੰਘ ਜੀ, ਸਰਦਾਰ ਸੰਤੋਖ ਸਿੰਘ ਬਖਸ਼ੀਸ਼ ਸਿੰਘ ਨਿਰਮਾਣ Ragi ਜੱਥਾ, ਇਹ ਕੀਰਤਨ ਕਰਦੇ ਸਨ।
ਹੂੰ
ਇਹਨਾਂ ਤੋਂ ਮੇਰੇ ਭਰਾ ਵੀ ਕੀਰਤਨ ਕਰਦੇ ਨੇ, ਭਾਈ ਦਵਿੰਦਰ ਸਿੰਘ ਨਿਰਮਾਣ।
ਹੂੰ
ਸਾਰੇ ਪਰਿਵਾਰ ਦੇ ਵਿੱਚ ਕੀਰਤਨ ਸੀ, ਤੋਂ ਅੱਖਾਂ ਖੁੱਲੀਆਂ ਤੇ ਕੀਰਤਨ ਦੇ ਨਾਲ ਮੇਰਾ ਸੰਬੰਧ ਬਣਿਆ ਔਰ ਘਰੇਲੂ ਮਾਹੌਲ ਦੇ ਵਿੱਚ ਮੈਨੂੰ ਸਾਰੀ ਦਾਤ ਜਿਹੜੀ ਹੈ ਇਹ ਪ੍ਰਾਪਤ ਹੋਈ।
ਹੂੰ ਅੱਛਾ, ਜੇਕਰ ਤੁਹਾਨੂੰ ਇੱਕ ਸਵਾਲ ਪੁੱਛਿਆ ਜਾਵੇ, ਹਾਰਮੋਨੀਅਮ ਦੇ ਵਿੱਚੋਂ ਤੇ ਤਬਲੇ ਦੇ ਵਿੱਚੋਂ ਇੱਕ ਦੀ ਗੱਲ ਕਰਨੀ ਹੈ ਕਿ ਕਿਹੜਾ ਜ਼ਿਆਦਾ ਪਸੰਦ ਹੈ, ਤੇ ਕੀ ਕਹੋਗੇ?
ਮੈਨੂੰ ਦੋਨੇ ਪਸੰਦ ਨੇ ਜੀ। ਮੈਨੂੰ ਗਾਣਾ ਵੀ ਪਸੰਦ ਹੈ, ਹਾਰਮੋਨੀਅਮ, ਔਰ ਤਬਲਾ ਵੀ ਪਸੰਦ।
<laughs> ਅੱਛਾ ਜੀ, ਮੈਨੂੰ ਪਹਿਲਾਂ ਹੀ ਲੱਗ ਰਿਹਾ ਸੀ ਤੁਸੀਂ ਐਵੇਂ ਹੀ ਕਹੋਗੇ।
ਹਾਂ, ਦੋਨੋਂ ਚੀਜ਼ਾਂ ਇਕੁਅਲੀ ਮੈਨੂੰ ਅਜ਼ੀਜ਼ ਨੇ।
ਹਾਂ।
ਜਿਸ ਨਾਲ ਕਿਸੇ ਦੋ ਦੋ ਬੱਚੇ ਹੋਣ ਕਿਸੇ ਆਦਮੀ ਦੇ ਤੇ ਉਹਨੂੰ ਦੋਵੇਂ ਅਜ਼ੀਜ਼ ਹੁੰਦੇ ਨੇ, ਤੋ ਇਸੇ ਤਰ੍ਹਾਂ ਮੇਰੀਆਂ ਦੋਨੋਂ ਅੱਖਾਂ ਨੇ, ਤੋ ਕੋਈ ਬੰਦਾ ਕਹੇ ਤੈਨੂੰ ਇਹ ਅੱਖ ਪਸੰਦ ਹੈ ਕਿ ਇਹ ਅੱਖ ਪਸੰਦ ਹੈ, ਤੋ ਇਹ ਕੁਐਸਚਨ ਦਾ ਮੈਂ ਆਨਸਰ ਇਹ ਇਹ ਦੇਣਾ ਚਾਹਾਂਗਾ ਕਿ ਮੈਨੂੰ ਦੋਨੋਂ ਹੀ ਬਹੁਤ ਅਜ਼ੀਜ਼ ਨੇ ਔਰ ਮੈਂ ਇਹਨਾਂ 'ਚ ਬੜੀ ਤਸਕੀ ਤਸਕੀਨ ਤੇ ਬੜਾ ਮਨ ਨੂੰ ਸ਼ਾਂਤੀ ਮੈਂ ਨਸੀਬ ਕਰਦਾ।
ਹੂੰ ਹੂੰ ਕੀ ਬਾਤ ਹੈ ਜੀ। ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਹਾਂ, ਸ਼ੋਰ,
ਮੈਂ ਚਾਹੁੰਦਾ ਕਿ ਇੱਕ ਸ਼ਬਦ ਦੀ ਸਾਂਝ ਤੁਸੀਂ ਸੰਗਤਾਂ ਨਾਲ ਜ਼ਰੂਰ ਪਾਓ।
ਜ਼ਰੂਰ ਜੀ, ਜ਼ਰੂਰ। ਕਲੰਦਰ ਕੇ ਸਵਾ ਆਓ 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 ਆਓ, ਕਲੰਦਰ ਕੇ ਸਵਾ ਆਓ, ਕਰ ਅਬਦਾਲੀ ਭੇਸੁਆ ਆਓ ਆਓ, ਕਲੰਦਰ ਕੇ ਸੁਵਾ ਆਓ, ਕਲੰਦਰ ਕੇ ਸੁਵਾ ਕੇ ਸੁਵਾ, ਕਲੰਦਰ ਕੇ ਸੁਵਾ ਆਓ।
ਕਿਆ ਬਾਤ ਹੈ ਭਾਈ ਸਾਹਿਬ, ਬਹੁਤ ਆਨੰਦ ਬਣਿਆ, ਕਿਆ ਮਾਹੌਲ ਬਣਿਆ।
ਬਹੁਤ ਬਹੁਤ ਮੇਰੇ
ਸੱਚਮੁੱਚ ਬੜੇ ਸੁਰੀਲੇ ਕੰਠ ਦੀ ਦਾਤ ਤੁਹਾਨੂੰ ਮਹਾਰਾਜ ਵੱਲੋਂ ਮਿਲੀ ਹੈ।
ਵਾਹਿਗੁਰੂ ਜੀ ਮਿਹਰ।
ਅੱਛਾ, ਜਨਮ ਕਿੱਥੋਂ ਦਾ ਤੁਹਾਡਾ ਤੇ ਫਿਰ ਬਚਪਨ ਕਿਵੇਂ ਬੀਤਦਾ, ਕਿਹੜੇ ਮਾਹੌਲ 'ਚ ਬੀਤਦਾ? ਕੋਈ ਅਜਿਹੀ ਘਟਨਾ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਬਚਪਨ ਦੀ?
ਹਾਂ ਹਾਂਜੀ, ਜਨਮ ਮੇਰਾ ਸੰਨ ਉੱਨੀ ਸੌ ਬਹੱਤਰ, ਜਨਮ ਮੇਰਾ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਹੀ ਹੈ।
ਹੂੰ ਹੂੰ
ਇੱਥੇ ਮੇਰਾ ਜਨਮ ਹੋਇਆ। ਦਰਬਾਰ ਸਾਹਿਬ ਦੇ ਨਜ਼ਦੀਕ ਸਾਡਾ ਘਰ ਹੈ, ਚੌਂਕ ਮੰਨਾ ਸਿੰਘ ਦੇ ਵਿੱਚ, ਜੱਦੀ ਘਰ, ਜਿੱਥੇ ਮੇਰਾ ਜਨਮ ਹੁੰਦਾ। ਔਰ ਮਾਤਾ ਪਿਤਾ ਦੀ ਬੜੀ ਬਖਸ਼ਿਸ਼ ਹੈ ਮੇਰੇ 'ਤੇ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਬੜੀ ਪ੍ਰੇਰਨਾ ਰਹੀ। ਸੰਗੀਤ ਸਿੱਖਣ ਦੀ ਮੇਰੀ ਲਾਲਸਾ ਨੂੰ ਪੂਰਾ ਕਰਨ ਵਾਲੇ ਮੇਰੇ ਪਿਤਾ ਜੀ, ਉਹਨਾਂ ਨੇ ਬੜੀ ਬੜੀ ਹੈਲਪ ਕੀਤੀ ਇਸ ਕੰਮ ਦੇ ਵਿੱਚ।
ਹੂੰ
ਜਿੱਥੇ ਜਿੱਥੇ ਕੋਈ ਉਸਤਾਦ ਮਿਲੇ, ਜਿੱਥੇ ਜਿੱਥੇ ਵੀ ਕੋਈ ਸੰਗੀਤਕਾਰ ਸੀ, ਉਹਨਾਂ ਤੱਕ ਅਪਰੋਚ ਕਰਕੇ ਉਹਨਾਂ ਨੇ ਸਪੈਸ਼ਲ ਮੈਨੂੰ ਸੰਗੀਤ ਦੀ ਸਿਖਲਾਈ ਜਿਹੜੀ ਹੈ ਉਹ ਦਵਾਈ ਹੈ। ਤੋ ਮੇਰਾ ਉਹ ਪੁਰਾਣਾ ਤੋਂ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਐਸੇ ਮਾਤਾ ਪਿਤਾ ਬਹੁਤ ਕਿਸਮਤ ਦੇ ਨਾਲ, ਭਾਗਾਂ ਨਾਲ ਪ੍ਰਾਪਤ।
ਤਬਲਾ ਸਿੱਖਣਾ ਹੁੰਦਾ ਕਿਸੇ ਹੋਰ ਉਸਤਾਦ ਕੋਲ ਜਾਈਦਾ ਤੇ ਹਾਰਮੋਨੀਅਮ ਕਿਸੇ ਹੋਰ ਉਸਤਾਦ ਕੋਲ ਸਿੱਖੀਦਾ।
ਜੀ
ਤੁਹਾਨੂੰ ਇਹ ਦੋਵੇਂ ਹੀ ਚੰਗੀ ਤਰ੍ਹਾਂ ਦੇ ਨਾਲ ਇਹ ਗੁਣ ਤੁਹਾਡੇ ਕੋਲ ਨੇ, ਕਿ ਤੁਹਾਨੂੰ ਤੁਸੀਂ ਇੱਕ ਹੀ ਉਸਤਾਦ ਦੇ ਕੋਲੋਂ ਸਿੱਖਿਆ ਹੈ ਜਾਂ ਵੱਖਰੇ ਵੱਖਰੇ ਜਾਣਾ ਪਿਆ ਤੁਹਾਨੂੰ?
ਹਾਂਜੀ ਹਾਂਜੀ। ਹਾਰਮੋਨੀਅਮ ਅਸਲ 'ਚ ਅਸਲ 'ਚ ਸੰਗਤੀ ਸਾਜ਼ ਹੈ, ਅਸੀਂ ਸਿੱਖਦੇ ਗਾਇਨ ਆ, ਗਾਇਨ ਦੇ ਨਾਲ ਹਾਰਮੋਨੀਅਮ ਅਗਰ ਕਿਸੇ ਨੂੰ ਵਜਾਉਣਾ ਆਉਂਦਾ ਠੀਕ ਹੈ, ਨਹੀਂ ਵਜਾਉਣਾ ਆਉਂਦਾ, ਕਈ ਕਈ ਦਫਾ ਕਲਾਸੀਕਲ ਸਿੰਗਰ ਜਿਹੜੇ ਉਹ ਬਗੈਰ ਹਾਰਮੋਨੀਅਮ ਤੋਂ ਵੀ ਗਾਉਂਦੇ ਨੇ।
ਹੂੰ ਜੀ, ਬਿਲਕੁਲ ਬਿਲਕੁਲ ਸਹੀ।
ਤੋ ਅਸੀਂ ਵੋਕਲ ਦੇ ਉਸਤਾਦ ਅਲੱਗ ਹੁੰਦੇ ਨੇ, ਤਬਲਾ ਦੇ ਉਸਤਾਦ ਅਲੱਗ ਹੁੰਦੇ, ਕਿਉਂਕਿ ਇੱਕ ਚੀਜ਼ ਦੀ ਹੀ ਉਪਲਬਧੀ ਬੜੀ ਮੁਸ਼ਕਲ ਦੇ ਨਾਲ ਔਰ ਹੁੰਦੀ, ਔਰ ਗਾਣੇ ਦੇ ਵਿੱਚ ਵੀ ਅਲੱਗ-ਅਲੱਗ ਪਹਿਲੂ ਨੇ।
ਹੂੰ
ਕੋਈ ਕਲਾਸੀਕਲ ਸਿੰਗਰ ਹੈ, ਕੋਈ ਠੁਮਰੀ ਗਾਉਂਦਾ ਹੈ, ਕੋਈ ਕੀਰਤਨ ਦੇ ਵਿੱਚ ਮਹਾਰਤ ਹੈ, ਕੋਈ ਭਜਨ ਸਿੰਗਰ ਹੈ, ਕੋਈ ਪਲੇਬੈਕ ਸਿੰਗਰ ਹੈ।
ਹੂੰ
ਤੋ ਅਲੱਗ-ਅਲੱਗ ਸੋਰਸ ਨਾਲ ਅਲੱਗ ਕਾਈਂਡ ਦੇ ਅਲੱਗ-ਅਲੱਗ ਤਰ੍ਹਾਂ ਦੇ ਗਾਇਨ ਹਨ, ਜਿਨ੍ਹਾਂ 'ਚ ਸਭ 'ਚ ਮਹਾਰਤ ਹਾਸਲ ਤੇ ਨਹੀਂ ਹੁੰਦੀ, ਪਰ ਅਸੀਂ ਬੇਸਿਕਲ ਕਲਾਸੀਕਲ ਹੀ ਸਿੱਖਦੇ ਹਾਂ।
ਹੂੰ
ਤੋ ਇਸ ਕਰਕੇ ਮੈਨੂੰ ਵੀ ਤਕਰੀਬਨ ਮੈਂ ਆਪਣੀ ਜ਼ਿੰਦਗੀ 'ਚ ਚਾਰ ਉਸਤਾਦਾਂ ਦੇ ਕੋਲੋਂ ਸੰਗੀਤ ਸਿੱਖਿਆ।
ਹੂੰ
ਪਹਿਲਾਂ ਉਸਤਾਦ ਬੂਟਾ ਸਿੰਘ ਜੀ ਹੰਸਪਾਲ, ਜੋ ਕਿ ਹੁਣ ਸੱਚਖੰਡ ਵਾਸੀ ਹਨ, ਉਹਨਾਂ ਦੇ ਪਾਸੋਂ ਮੈਂ ਸੰਗੀਤ ਸਿੱਖਿਆ। ਬਲਦੇਵ ਕ੍ਰਿਸ਼ਨ ਜੀ, ਜੋ ਅੰਧ ਵਿਦਿਆਲਿਆ ਦੇ ਬਹੁਤ ਮਹਾਨ ਉਸਤਾਦ, ਉਹਨਾਂ ਦੇ ਕੋਲੋਂ ਸਿੱਖਿਆ। ਫਿਰ ਮੇਰੇ ਉਸਤਾਦ ਜੀ ਉਸਤਾਦ ਭਾਈ ਸ਼੍ਰੋਮਣੀ Ragi ਭਾਈ ਬਲਬੀਰ ਸਿੰਘ ਜੀ, ਉਹਨਾਂ ਦੇ ਪਾਸੋਂ ਕੀਰਤਨ ਦੀ ਵਿੱਦਿਆ ਲਈ। ਉਹਨਾਂ ਤੋਂ ਬਾਅਦ ਉਸਤਾਦ ਰੋਹਿਤਾਸ਼ ਬਾਲੀ ਜੀ, ਉਹਨਾਂ ਕੋਲੋਂ ਰਾਗ ਦੀ ਵਿੱਦਿਆ ਲਈ।
ਹੂੰ
ਇਹ ਸਾਰੇ ਮੇਰੇ ਉਸਤਾਦ ਨੇ।
ਜੀ।
ਤੋ ਸਭ ਕੋ ਥੋੜ੍ਹਾ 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 ਮੈਂ ਪ੍ਰਾਪਤ ਕੀਤਾ ਔਰ ਬਾਕੀ ਸੁਣ ਸੁਣਾ ਕੇ ਜਿਹੜੇ ਅੱਛੇ ਸਿੰਗਰ ਸਨ ਕਲਾਸੀਕਲ ਗਾਉਣ ਵਾਲੇ ਜਾਂ ਜਿਹੜੇ ਮੈਨੂੰ ਅੱਛੇ ਲੱਗੇ।
ਭਾਈ ਸਾਹਿਬ, ਸਾਨੂੰ ਇਹ ਵੀ ਪਤਾ ਲੱਗਿਆ ਕਿ ਤੁਸੀਂ ਬਹੁਤ ਵੱਡੇ ਫੈਨ ਹੋ, ਉਹਨਾਂ ਨੂੰ ਫੋਲੋ ਵੀ ਕਰਦੇ ਹੋ ਗੁਲਾਮ ਅਲੀ ਸਾਹਿਬ ਜੀ ਨੂੰ। ਉਹਨਾਂ ਦਾ ਸੰਬੰਧ ਤੁਹਾਡੇ ਨਾਲ ਕਿਵੇਂ ਜੁੜਦਾ ਜਾਂ ਤੁਹਾਡਾ ਸੰਬੰਧ ਉਹਨਾਂ ਦੇ ਨਾਲ ਕਿਵੇਂ ਜੁੜਦਾ?
ਬਹੁਤ ਮੇਰਾ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੈ ਜਿੱਥੋਂ ਮੈਂ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਹੈ। ਮੈਂ ਆਪਣੀ ਅੱਠਵੀਂ ਕਲਾਸ 'ਚ ਪੜ੍ਹਦਾ ਸੀ ਉਦੋਂ, ਜਦੋਂ ਮੈਂ ਉਹਨਾਂ ਦਾ ਰਿਕਾਰਡਿੰਗ ਸੁਣਿਆ ਬਾਜ਼ਾਰ ਦੇ ਵਿੱਚ, ਅਤੇ ਉਹ ਰਿਕਾਰਡਿੰਗ ਸੁਣ ਕੇ ਮੈਨੂੰ ਪਤਾ ਨਹੀਂ ਲੱਗਾ ਰਾਤ ਹੈ ਕਿ ਦਿਨ ਹੈ, ਮੈਂ ਕਿੱਥੇ ਖਲੋਤਾ, ਮੈਨੂੰ ਆਪਣਾ ਬਿਲਕੁਲ ਭੁੱਲ ਗਿਆ।
ਓਹੋ, ਕਿਆ ਬਾਤ ਹੈ।
ਉਹ ਆਵਾਜ਼ ਨੇ ਮੈਨੂੰ ਇਤਨਾ ਮੁਤਾਸਰ ਕੀਤਾ, ਪ੍ਰਭਾਵਿਤ ਕੀਤਾ, ਜੋ ਉਹਨਾਂ ਦਾ ਗਾਇਨ ਸੀ, ਸ਼ਬਦ ਸੀ ਉਹਨਾਂ ਦਾ, ਗਜ਼ਲ ਸੀ, ਚੁੱਪ ਕੇ ਚੁੱਪ ਕੇ ਰਾਤ ਦਿਨ ਆਂਸੂ ਬਹਾਨਾ ਯਾਦ ਹੈ।
ਹੂੰ
ਬੜੀ ਫੇਮਸ, ਸਾਰੀ ਦੁਨੀਆ ਪਸੰਦ ਕਰਦੀ ਉਹਨਾਂ ਦਾ ਗਾਇਨ, ਸਾਰੀ ਦੁਨੀਆ ਹੀ ਸੁਣਦੀ ਹੈ, ਸਾਰੇ ਅੱਛਾ ਗਾਇਨ ਵਾਲੇ ਉਹਨਾਂ ਨੂੰ ਸੁਣਨਾ ਪਸੰਦ ਕਰਦੇ। ਤੋ ਮੈਂ ਉਹਨਾਂ ਦਾ ਗਾਇਨ ਆਪਣੇ ਕੀਰਤਨ ਵਿੱਚ ਜਿੱਥੇ ਜਿੱਥੇ ਮੈਨੂੰ ਚੰਗਾ ਲੱਗਾ ਮੈਂ ਉਹਨੂੰ ਢਾਲਣ ਦੀ ਕੋਸ਼ਿਸ਼ ਕੀਤੀ, ਕੋਈ ਸਰਗਮ ਦੇ ਅਨੁਸਾਰ, ਕੋਈ ਉਹਨਾਂ ਦਾ ਲਗਾਵ, ਕੋਈ ਉਹਨਾਂ ਦਾ ਜਮਜਮਾ, ਕੋਈ ਗਮਕ ਜਿੱਦਾਂ ਉਹ ਤਾਨ ਲੈਂਦੇ ਨੇ, ਜਾਂ ਉਹਨਾਂ ਦਾ ਲਗਾਵ ਸੁਰ ਦੇ ਵਿੱਚ ਮਰਜ ਹੋ ਜਾਣਾ, ਉਹ ਚੀਜ਼ਾਂ ਮੈਨੂੰ ਬਹੁਤ ਮੁਤਾਸਰ ਕਰਦੀਆਂ ਨੇ ਅਜੇ ਤੱਕ ਵੀ, ਸਟਿਲ ਨਾਓ, ਅੱਜ ਅਜੇ ਤੱਕ ਮੈਂ ਉਹਨਾਂ ਤੋਂ ਪ੍ਰਭਾਵਿਤ।
ਹੂੰ ਹਾਂ।
ਅਸੀਂ ਜਿੰਨਾ ਜਿੰਨਾ ਮਿਊਜ਼ਿਕ ਦਾ, ਸੰਗੀਤ ਦਾ ਔਰ ਕੀਰਤਨ ਦੇ ਵਿੱਚ ਜਿੰਨਾ ਭਿੱਜਦੇ ਹਾਂ, ਜਿੰਨਾ ਨਾਮ 'ਚ ਭਿੱਜਦੇ, ਜਿੰਨਾ Gurbani 'ਚ ਭਿੱਜਦੇ ਹਾਂ, ਉਹਨੂੰ ਆਪਣੇ ਜੀਵਨ 'ਚ ਅਸੀਂ ਇੰਪਲੀਮੈਂਟ ਕਰਦੇ ਹਾਂ, ਸਾਨੂੰ ਜੀਵਨ ਦਾ ਸਹੀ ਤੱਤ ਜਿਹੜਾ ਨਾ ਉਹ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਕਹਿੰਦੇ ਗੁਰਮਤਿ ਕੀਰਤਨ ਦੇ ਨਾਲ ਨਾਲ ਭਾਈ ਸਰਬਜੀਤ ਸਿੰਘ ਹੋਰਾਂ ਨੂੰ ਗਜ਼ਲ ਗਾਇਨ ਕਰਨਾ ਵੀ ਬਹੁਤ ਪਸੰਦ ਹੈ।
ਹਾਂ, ਮੈਨੂੰ ਬਹੁਤ ਪਸੰਦ ਹੈ ਗਜ਼ਲ ਗਾਣਾ, ਕਿਉਂਕਿ ਗਜ਼ਲ ਦੇ ਵਿੱਚ ਬੜੇ ਮੀਨਿੰਗ ਹੁੰਦੇ ਨੇ। ਜਿਹੜੀਆਂ ਗਜ਼ਲਾਂ ਲਿਖੀਆਂ ਗਈਆਂ ਜਾਂ ਨਜ਼ਮਾਂ ਲਿਖੀਆਂ ਗਈਆਂ, ਭਾਈ ਵੀਰ ਸਿੰਘ ਜੀ ਦੀਆਂ ਕਵਿਤਾਵਾਂ ਬੜੀਆਂ ਮਸ਼ਹੂਰ ਨੇ ਸਿੱਖ ਪੰਥ ਵਿੱਚ। ਹੋਰ ਬੜੇ ਸ਼ਾਇਰ ਨੇ ਜਿਨ੍ਹਾਂ ਨੇ ਕਵਿਤਾਵਾਂ ਲਿਖੀਆਂ, ਧਾਰਮਿਕ ਕਵਿਤਾਵਾਂ ਵੀ ਲਿਖੀਆਂ ਨੇ, ਸਮਾਜਿਕ ਵੀ ਲਿਖੀਆਂ ਨੇ, ਔਰ ਆਮ ਜ਼ਿੰਦਗੀ ਦੇ ਪਹਿਲੂ ਨੂੰ ਦੇਖ ਕੇ ਜੋ ਜੋ ਕਿਸੇ ਨੇ ਬਿਆਨ ਕੀਤਾ ਉਹ ਬੜਾ ਹੀ ਇੰਪੋਰਟੈਂਟ ਹੈ, ਬੜਾ ਹੀ ਉਹ ਲਾਭਦਾਇਕ ਹੈ।
ਗਜ਼ਲ ਤੇ ਨਜ਼ਮ ਦੇ ਵਿੱਚ ਫਰਕ ਹੁੰਦਾ ਹੈ?
ਥੋੜ੍ਹਾ ਫਰਕ ਹੁੰਦਾ ਹੈ।
ਅ, ਅ, ਨਜ਼ਮ ਜਿਹੜੀ ਹੈ ਨਾ, ਇਹ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇੱਕੋ ਟੌਪਿਕ ਹੁੰਦਾ ਹੈ।
ਅੱਛਾ ਜੀ, ਅਖੀਰ ਤੱਕ।
ਸਬਜੈਕਟ ਇੱਕ ਰਹੇਗਾ, ਸਬਜੈਕਟ ਨਹੀਂ ਬਦਲਦਾ।
ਠੀਕ, ਹਾਂਜੀ।
ਲੇਕਿਨ ਗਜ਼ਲ ਦੇ ਵਿੱਚ ਹਰ ਲਾਈਨ 'ਚ ਸਬਜੈਕਟ ਬਦਲ ਜਾਂਦਾ ਹੈ।
ਅੱਛਾ ਜੀ।
ਹਰਦੀਪ ਕਾਵੀਆ ਤੇ ਰਹਿੰਦਾ ਹੀ ਰਹਿੰਦਾ ਦੋਵਾਂ ਦੇ ਵਿੱਚ, ਲੇਕਿਨ ਸਬਜੈਕਟ ਜਿਹੜਾ ਨਾ ਗਜ਼ਲ ਦੇ ਵਿੱਚ ਬਦਲਦਾ ਹੈ, ਪਰ ਉਹਦੇ ਵਿੱਚ ਮੌਜ਼ੂ ਤੇ ਅਰਥ ਜਿਹੜੇ ਨੇ ਉਹ ਬੜੇ ਵਿਲੱਖਣ ਹੁੰਦੇ ਨੇ।
ਹਾਂ। ਹੂੰ
ਜਖਾ ਖਾਨ ਸਾਹਿਬ ਨੇ ਗਜ਼ਲ ਗਾਈ ਹੈ, ਕਹਾਂ ਆ ਕੇ ਰੁਕਨੇ ਥੇ ਰਾਸਤੇ, ਕਹਾਂ ਮੋੜ ਥਾ ਉਸੇ ਭੂਲ ਜਾ, ਉਹ ਜੋ ਮਿਲ ਗਿਆ ਉਸੇ ਯਾਦ ਰੱਖ, ਜੋ ਨਹੀਂ ਮਿਲਾ ਉਸੇ ਭੂਲ ਜਾ। ਹੁਣ ਇਹਦੇ ਵਿੱਚ ਵੀ ਮੈਸੇਜ ਹੈ ਇੱਕ।
ਕੀ ਬਾਤ ਹੈ। Bhai Sarabjit Singh Ladi ਨੇ ਕੀਰਤਨ ਦੇ ਬਾਰੇ ਚੰਦ ਲਫ਼ਜ਼ ਕਹਿਣੇ ਹੋਣ ਤੇ ਕੀ ਕਹਿਣਗੇ?
ਕੀਰਤਨ ਮੇਰੇ ਲਈ ਇਸ ਦੁਨੀਆ ਦੀ ਸਭ ਤੋਂ ਉੱਤਮ ਵਸਤੂ ਹੈ ਔਰ ਹਵਾਵਾਂ 'ਚ ਕੀਰਤਨ ਹੈ, ਅੱਗ 'ਚ ਜਿੰਨੇ ਵੀ ਐਲੀਮੈਂਟਸ ਨੇ ਉਹ ਸਭ ਕੀਰਤਨ ਕਰ ਰਹੇ ਨੇ। ਗੁਰੂ ਨੇ ਬਾਣੀ 'ਚ ਦੱਸਿਆ ਔਰ ਸਾਡੇ ਅੰਦਰ, ਅੰਦਰ ਵੀ ਉਹ ਐਲੀਮੈਂਟਸ ਹੈਗੇ ਨੇ, ਉਹਨਾਂ ਦੇ ਥਰੂ ਹੀ ਅਸੀਂ ਕੀਰਤਨ ਕਰਦੇ ਹਾਂ। ਔਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਪਵਨ ਗੁਰੂ ਔਰ ਪਾਣੀ ਪਿਤਾ, ਔਰ ਜੋ ਗਾਨ ਗਾਇਨ ਹੈ, ਕੀਰਤਨ ਗਾਇਨ ਹੈ, ਕੀਰਤਨ ਦਾ ਜੋ ਵੀ ਹੈ ਉਹ ਅਸੀਂ ਗਾਣਾ ਜੋ ਹਵਾ ਦੇ ਨਾਲ ਹੀ ਹੁੰਦਾ ਹੈ, ਹਵਾ ਦੇ ਵੱਧ ਘੱਟ ਹੁੰਦਾ।
ਜੀ। ਹੂੰ
ਤੇ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹਨਾਂ ਫਿਜ਼ਾਵਾਂ ਦੇ ਵਿੱਚ ਜੋ ਤੁਸੀਂ ਚਿੜੀਆਂ ਦੀ ਆਵਾਜ਼ ਸੁਣਦੇ ਪਏ ਹੋ, ਇਹ ਵੀ ਆਪਣੇ ਹਿਸਾਬ ਨਾਲ ਇੱਕ ਕੀਰਤਨ ਹੀ ਹੋ ਰਿਹਾ।
ਹੂੰ ਕੀ ਬਾਤ ਹੈ, ਵਾਹ
ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ।
ਵਾਹ ਵਾਹ,
ਉਹ ਆਪਣੇ ਅੰਦਰ ਦੀ ਗੱਲ ਜੇ ਤੁਹਾਨੂੰ ਪਤਾ ਲੱਗਦਾ ਵੀ ਇਹ ਚਿੜੀ ਬੋਲ ਰਹੀ ਹੈ, ਚਿੜੀ ਚੌਕੀ ਪਹੁ ਫੁੱਟੀ, ਵਗਣ ਬਹੁਤ ਤਰੰਗ, ਉਹਦੇ ਨਾਲ ਜੋ ਤੁਹਾਡਾ ਮਨ ਰੰਗਿਆ ਜਾਂਦਾ ਨਾ ਪਰਮਾਤਮਾ ਦੇ ਨਾਮ ਦੇ ਵਿੱਚ, ਬਾਣੀ 'ਚ, ਤੇ ਫਿਰ ਉਹ ਸੰਗੀਤਕ ਜਦੋਂ ਰੂਪ ਲੈਂਦਾ ਤੇ ਉਹ ਫਿਰ ਕਿਸੇ ਅਕਹਿ ਰਸਤੇ ਵਿੱਚ ਬੰਦਾ ਡੁੱਬ ਜਾਂਦਾ ਹੈ।
ਹੂੰ ਕੀ ਬਾਤ।
ਉਸ ਨੂੰ ਪ੍ਰਾਪਤ ਤੇ ਨਹੀਂ ਕੀਤਾ ਜਾ ਸਕਦਾ, ਲੇਕਿਨ ਉਹ 'ਚ ਡੁੱਬਿਆ ਜਾ ਸਕਦਾ ਹੈ। ਮੇਰਾ ਇਹ ਐਕਸਪੀਰੀਅੰਸ ਜਿਹੜਾ ਜ਼ਿੰਦਗੀ ਦਾ ਹੈ ਕਿ ਸੰਗੀਤ ਦੇ ਵਿੱਚ, ਕੀਰਤਨ ਦੇ ਵਿੱਚ ਅਸੀਂ ਆਪਣੇ ਆਪ ਨੂੰ ਡੁਬੋ ਸਕਦੇ ਹਾਂ, ਉਹ 'ਚ ਸਮਾ ਸਕਦੇ ਹਾਂ, ਔਰ ਇਹ ਤੁਹਾਨੂੰ ਬਹੁਤ ਬਰਕਤ ਦਿੰਦਾ ਹੈ, ਤੁਹਾਡੇ ਜਨਮ ਨੂੰ ਸਫਲ ਕਰ ਦਿੰਦਾ ਔਰ ਆਉਣ ਵਾਲੇ ਕਈ ਪੀੜ੍ਹੀਆਂ ਤੱਕ ਇਸ ਇਸ ਦਾ ਜਿਹੜਾ ਐਵਰਲਾਸਟਿੰਗ ਇਫੈਕਟ ਜਿਹੜਾ ਉਹ ਰਹਿੰਦਾ ਹੀ ਰਹਿੰਦਾ ਹੈ।
ਭਾਈ ਸਾਹਿਬ, ਤੁਹਾਨੂੰ ਮਿਲ ਕੇ ਮੇਰੇ ਅੰਦਰ ਇੰਨੇ ਸਵਾਲ ਪੈਦਾ ਹੋ ਰਹੇ ਨੇ ਨਾ, ਮੇਰਾ ਦਿਲ ਕਰ ਰਿਹਾ ਮੈਂ ਕੁਛ ਨਾ ਕੁਛ ਪੁੱਛਦਾ ਜਾਵਾਂ, ਤੇ ਇਹ ਲੜੀ ਅਸੀਂ ਨਿਰੰਤਰ ਜਾਰੀ ਰੱਖਾਂਗੇ, ਲੇਕਿਨ ਮੈਂ ਚਾਹੁੰਦਾ ਉਸ ਤੋਂ ਪਹਿਲਾਂ ਇੱਕ ਸ਼ਬਦ ਦੀ ਸਾਂਝ ਸਾਡੇ ਨਾਲ ਜ਼ਰੂਰ ਪਾਓ।
ਜ਼ਰੂਰ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੇ ਸੇਵਕ ਜਨ ਮਾਨੇ, ਪਰਤਖ ਗੁਰੂ ਨਿਸਤਾਰੇ। ਤੇਰੇ ਬਚਨ ਅਨੂਪ ਅਪਾਰ, ਤੇਰੇ ਬਚਨ ਅਨੂਪ ਅਪਾਰ, ਸੰਤਨ ਆਧਾਰ ਬਾਣੀ ਵਿਚਾਰੀਐ ਜੀਓ।
ਬਾਣੀ ਵਿਚਾਰੀਐ ਜੀਓ। ਸਿਮਰਤ ਸਾਸ ਗਿਰਾਸ ਪੂਰਨ ਵਿਸ਼ਵਾਸ, ਕਿਉ ਮਨੋ ਵਿਸਾਰੀਐ ਜੀਓ, ਕਿਉ ਮਨੋ ਵਿਸਾਰੀਐ ਜੀਓ, ਬਾਣੀ ਵਿਚਾਰੀਐ ਜੀਓ, ਬਾਣੀ ਵਿਚਾਰੀਐ ਜੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਤਿਗੁਰ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼, ਉਹਨਾਂ ਦੀ ਮਿਹਰ, ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਦੀ।
ਛੋਟੇ ਹੁੰਦਿਆਂ ਤੋਂ ਹੀ ਕੀਰਤਨ ਦੀ ਲਗਨ ਸੀ। ਛੋਟੇ ਹੁੰਦਿਆਂ ਹੀ ਤਬਲਾ ਵਜਾਉਂਦੇ ਸੀ। ਬਹੁਤ ਸ਼ੌਂਕ ਨਾਲ Gurbani ਸੁਣਦੇ ਸੀ। ਸ਼੍ਰੀਨਗਰ ਵਾਲਿਆਂ ਦਾ ਕੀਰਤਨ ਸੁਣਿਆ। ਬਸ ਫਿਰ ਉਸ ਤੋਂ ਬਾਅਦ ਇਹਨੂੰ ਲਗਨ ਲੱਗ ਗਈ। ਗੁਲਾਮ ਅਲੀ ਦੀਆਂ ਗਜ਼ਲਾਂ ਸੁਣਦਾ ਸੁਣਦਾ ਕੀਰਤਨ ਵਾਲੇ ਪਾਸੇ ਆ ਗਿਆ ਜੀ।
ਕੀਰਤਨ ਸਿੱਖਣ ਦੇ ਲਈ ਮਨੁੱਖ ਦੇ ਅੰਦਰ ਕਿਹੜੀ ਗੁਣਾਂ ਦਾ ਹੋਣਾ ਜ਼ਰੂਰੀ ਹੁੰਦਾ ਹੈ?
ਉਹਨੂੰ ਕੈਪਚਰ ਕਰਨਾ ਆਉਣਾ ਚਾਹੀਦਾ ਹੈ।
ਹੂੰ।
ਸਭ ਤੋਂ ਪਹਿਲਾਂ ਨਕਲ ਕਰਨੀ ਆਉਣੀ ਚਾਹੀਦੀ ਹੈ।
ਅੱਛਾ ਜੀ।
ਜਿਹੜਾ ਬਹੁਤ ਜ਼ਿਆਦਾ ਨਕਲੀਆ ਹੋਵੇ ਨਾ, ਉਹ ਅੱਛਾ ਉਸਤਾਦ ਕੋਲ ਸਿੱਖ ਸਕਦਾ ਔਰ ਉਹ ਉਸਤਾਦ ਦੀ ਹੂ ਬਹੂ ਕਾਪੀ ਕਰ ਸਕੇ।
ਹਾਂ, ਕੀ ਬਾਤ ਹੈ, ਵਾਹ ਵਾਹ।
ਔਰ ਉਸ ਤੋਂ ਬਾਅਦ ਇੱਕ ਹੋਰ ਸਟੇਜ ਆਉਂਦੀ ਹੈ, ਉਹਦੇ ਵਿੱਚ ਫਿਰ ਆਪਣਾਪਨ ਮਿਕਸ ਕਰੇ।
ਹੂੰ।
ਇਹ ਬੜਾ ਜ਼ਰੂਰੀ ਹੁੰਦਾ ਕੀਰਤਨੀ ਵਾਸਤੇ।
ਬਹੁਤ ਸੋਹਣਾ ਨੁਕਤਾ ਇਹ ਤੁਸੀਂ ਦਿੱਤਾ ਜੀ, ਕੀ ਬਾਤ ਹੈ ਜੀ।
ਹਾਂ, Imitation is is the first step, is very authentic step.
ਹਾਂ। ਹੂੰ।
ਅਗਰ ਕੋਈ ਆਦਮੀ ਇਮੀਟੇਸ਼ਨ ਨਹੀਂ ਕਰ ਸਕਦਾ ਕਿਸੇ ਦੀ, ਨਕਲ ਨਹੀਂ ਕਰ ਸਕਦਾ।
ਹੂੰ।
ਵੈਸੇ ਨਕਲ ਕਰਨਾ ਵੈਸੇ ਅਸੀਂ ਭੱਦੀ ਗੱਲ ਸਮਝਦੇ ਹਾਂ, ਕੋਈ ਚੰਗਾ ਨਹੀਂ ਸਮਝਦੇ, ਪਰ ਉਸਤਾਦ ਦੀ ਨਕਲ ਕਰਨੀ ਆਉਣੀ ਚਾਹੀਦੀ ਹੈ।
ਹੂੰ।
ਜਿਸ ਤਰ੍ਹਾਂ ਉਸਤਾਦ ਤਬਲਾ ਵਜਾ ਰਿਹਾ, ਜਾਂ ਅਸੀਂ ਜਿੱਦਾਂ ਜਿਨ੍ਹਾਂ ਨੂੰ ਨਕਲ ਕਰਦੇ ਹਾਂ, ਜਿਨ੍ਹਾਂ ਨੂੰ ਆਪਣਾ ਅਸੀਂ ਮਾਡਲ ਸਮਝਦੇ ਹਾਂ, ਕੌਮ ਦੇ ਮਾਡਲ ਸਮਝਦੇ ਹਾਂ, ਅਸੀਂ ਅਸਲ 'ਚ ਉਹਨਾਂ ਦੀ ਨਕਲ ਹੀ ਕਰਦੇ ਹਾਂ।
ਹੂੰ। ਜੀ ਜੀ। ਹੂੰ।
ਜੇ ਕੋਈ ਸਵੇਰੇ ਅੰਮ੍ਰਿਤ ਵੇਲੇ ਉੱਠ ਰਿਹਾ, ਅੰਮ੍ਰਿਤ ਵੇਲੇ ਨਿਤਨੇਮ ਕਰ ਰਿਹਾ, ਤਾਂ ਉਸੇ ਤਰ੍ਹਾਂ ਬੱਚਾ ਉਹਦੀ ਨਕਲ ਕਰਦਾ ਕਰਦਾ ਅਸਲ ਦੇ ਵਿੱਚ ਪ੍ਰਵੇਸ਼ ਹੋ ਜਾਂਦਾ।
ਬਿਲਕੁਲ ਸਹੀ ਹੈ।
ਜਿਹਨੂੰ ਅਸੀਂ ਕਹਿੰਦੇ ਹਾਂ ਇਸ਼ਕ ਮਜਾਜੀ ਜਿਹੜੀ ਹੈ, ਉਹ ਇਸ਼ਕ ਹਕੀਕੀ 'ਚ ਤਬਦੀਲ ਹੋ ਜਾਂਦੀ ਹੈ।
ਹੂੰ।
ਫਰੀਦ ਸਾਹਿਬ ਦੀ ਬੜੀ ਵੱਡੀ ਐਗਜ਼ਾਮਪਲ ਹੈ ਕਿ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਮਿੱਠੇ ਦਾ ਲਾਲਚ ਦੇ ਕੇ, ਗੁੜ ਦਾ ਲਾਲਚ ਦੇ ਕੇ ਪਰਮਾਤਮਾ ਵੱਲ ਲਗਾਇਆ, ਔਰ ਬਾਅਦ 'ਚੋਂ ਉਹ ਗੁੜ ਸ਼ੱਕਰ ਇੱਕ ਪਾਸੇ ਰਹਿ ਗਿਆ, ਤੋ ਜੋ ਆਨੰਦ ਪਰਮਾਤਮਾ ਦਾ ਉਹਨਾਂ ਨੇ ਚਖਿਆ, ਉਹ ਤੁਸੀਂ ਆਪ Gurbani 'ਚ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ।
ਹੂੰ। ਜੀ।
So imitation is the first step.
Bhai Sahib, Gurbani ਸੰਗੀਤ ਦੇ ਖੇਤਰ ਦੇ ਵਿੱਚ ਜਾਂ ਕੀਰਤਨ ਗਾਇਨ ਦੇ ਖੇਤਰ ਦੇ ਵਿੱਚ ਵੀ ਮੁਕਾਬਲੇਬਾਜ਼ੀ ਹੈਗੀ ਹੈ?
ਕੰਪੀਟੀਸ਼ਨ ਤੇ ਹਰ ਜਗ੍ਹਾ ਹੁੰਦਾ ਹੈ ਔਰ ਕਮਰਜ ਕਮਰਸ਼ੀਅਲਾਈਜੇਸ਼ਨ ਵੀ ਹੈ Gurbani ਦੇ ਵਿੱਚ।
ਹੂੰ। ਹੂੰ।
ਸੇਵਾ ਦਾ ਅਜੇ ਰੁਝਾਨ ਘੱਟ ਹੈ ਥੋੜ੍ਹਾ ਜਿਹਾ Gurbani ਦੇ ਵਿੱਚ।
ਹੂੰ
ਜਿੰਨਾ Gurbani ਨੂੰ ਅਸੀਂ ਵਪਾਰਕ ਤੌਰ 'ਤੇ ਲਿਆ ਹੈ, ਵੈਸੇ ਚਾਹੀਦਾ ਕਿ ਇਹਨੂੰ ਥੋੜ੍ਹਾ ਜਿਹਾ ਸੇਵਾ ਪੱਧਰ 'ਤੇ ਵੀ ਕੰਮ ਕੀਤਾ ਜਾਵੇ।
ਹੂੰ
ਤਾਂ ਹੁਣ ਮੇਰੇ ਔਰ ਮੇਰੇ ਸਾਥੀ ਜੋ ਮੇਰੇ ਨਾਲ ਕੰਮ ਕਰਦੇ ਨੇ, ਭਾਈ ਸਾਹਿਬ ਭਾਈ ਬਹਾਦਰ ਸਿੰਘ ਜੀ, ਭਾਈ ਇੰਦਰਜੀਤ ਸਿੰਘ ਜੀ, ਆਪਾਂ ਕਾਫੀ ਸਮਾਂ ਇਸ ਫੀਲਡ 'ਚ ਕੰਮ ਕੀਤਾ ਹੈ ਔਰ ਬੜੀ ਅਸੀਸ ਸਾਨੂੰ ਸੰਗਤ ਨੇ ਬੜਾ ਪਿਆਰ, ਬਹੁਤ ਪਿਆਰ ਬਖਸ਼ਿਸ਼ ਕੀਤਾ, ਅਸੀਂ ਤੁਹਾਨੂੰ ਲਫ਼ਜ਼ਾਂ ਨਾਲ ਨਹੀਂ ਬਿਆਨ ਕਰ ਸਕਦੇ।
ਹੂੰ ਹੂੰ ਹੂੰ
ਤੋ ਰਹਿੰਦੀ ਜ਼ਿੰਦਗੀ ਅਸੀਂ ਚਾਹੁੰਦੇ ਹਾਂ ਕਿ ਉਹ Kirtan ਦੀ ਕੋਈ ਸੇਵਾ ਕਰੀਏ, ਸੰਗੀਤ ਦੀ ਕੋਈ ਸੇਵਾ ਕਰੀਏ, ਕੋਈ ਐਸਾ ਕੰਮ ਕਰਕੇ ਜਾਈਏ ਜੋ ਕਿ ਆਉਣ ਵਾਲੀ ਜਨਰੇਸ਼ਨ ਜੋ ਹੈ, ਯੰਗ ਜਨਰੇਸ਼ਨ, ਉਹਨਾਂ ਦੇ ਕੰਮ ਆ ਸਕੀਏ, ਜੋ ਅਸੀਂ ਸਿੱਖਿਆ ਉਹਨਾਂ ਤੱਕ ਪਹੁੰਚ ਜਾਵੇ। ਕੋਈ ਐਸੇ ਵੀਡੀਓ ਬਣਾਏ ਜਾਣ, ਰਾਗਾਂ ਦੇ ਵੀਡੀਓ ਬਣਾਏ ਜਾਣ, ਕੁਝ ਐਸੀਆਂ ਚੀਜ਼ਾਂ ਜਿਹੜੀਆਂ ਅਸੀਂ ਅਜੇ ਆਪ ਅਜੇ ਗਾਈਆਂ ਨਹੀਂ, ਗਾਉਣ ਦਾ ਮੌਕਾ ਨਹੀਂ ਮਿਲਿਆ।
ਹੂੰ
ਤਾਂ ਬਹੁਤ ਸਾਰੇ ਸ਼ਬਦ, ਇੱਕ ਪਿੱਛੇ ਜੇ ਮੈਨੂੰ ਰਿਕਾਰਡਿੰਗ ਦਿੱਤੀ ਦਿੱਤੀ ਕਿਸੇ ਨੇ, ਦੋ ਹਜ਼ਾਰ ਸ਼ਬਦ ਅਸੀਂ ਦਰਬਾਰ ਸਾਹਿਬ ਜਿਹੜਾ ਗਾਇਆ, ਉਹਦੀ ਰਿਕਾਰਡਿੰਗ ਕਿਸੇ ਨੇ ਮੈਨੂੰ ਦਿੱਤੀ ਹੈ, ਸਾਰੀ ਰਿਕਾਰਡਿੰਗ ਹਾਂ ਮੈਨੂੰ।
ਹੂੰ ਉਹ ਸਾਰੀ ਹਾਂ।
ਔਰ ਉਸ ਤੋਂ ਵੀ ਇਲਾਵਾ ਹੋਰ ਵੀ ਅਜੇ ਰਾਗ ਜਿਹੜੇ ਸਿੱਖੇ ਸੀ ਨਵੇਂ, ਉਹ ਮੈਂ ਗਾ ਨਹੀਂ ਸਕਿਆ, ਕੁਝ ਕਹਿ ਨਹੀਂ ਸਕਿਆ। ਤੋ ਬਹੁਤ ਕੁਝ ਅੰਦਰ ਹੀ ਹੈਗਾ।
ਹੂੰ
ਤੋ ਚਾਹੁੰਦੇ ਕਿ ਉਹ ਵੀ ਆਪਾਂ ਜਨਰੇਸ਼ਨ ਨੂੰ, ਯੰਗ ਜਨਰੇਸ਼ਨ ਨੂੰ, ਬੱਚਿਆਂ ਨੂੰ ਦੇ ਜਾਈਏ ਤਾਂ ਕਿ ਅੱਗੋਂ ਕੌਮ ਦੇ ਜਾਂ ਮਖਲੂਕਾਤ ਦੇ ਜਾਂ ਮਨੁੱਖਤਾ ਦੇ ਕੰਮ ਆਵੇ।
ਜੀ
ਇਹ ਇਹ ਮੇਰੀ ਮਨਸ਼ਾ ਹੈ ਹਿਰਦੇ ਦੀ ਆਖੀ ਅਖੀਰ ਵਾਲੀ ਮਨਸ਼ਾ ਤੁਸੀਂ ਕਹਿ ਸਕਦੇ।
ਜੀ, ਫਿਲਹਾਲ ਅੱਜ ਕੱਲ੍ਹ ਕਿੱਥੇ ਰਹਿ ਰਹੇ ਨੇ Bhai Sarabjit Singh Laddi ਹੋਰੀ?
ਅੱਜ ਕੱਲ੍ਹ ਨਿਵਾਸ ਮੇਰਾ ਅਮਰੀਕਾ ਦੇ ਵਿੱਚ, ਯੂ ਐਸ ਵਿੱਚ ਰਹਿੰਦਾ ਮੈਂ।
ਇੰਡੀਆ ਰਹਿਣਾ ਚੰਗਾ ਲੱਗਦਾ ਕਿ ਅਮਰੀਕਾ ਰਹਿਣਾ?
ਦੋਨੋਂ ਜਗ੍ਹਾ ਹੀ, ਦੋਨੋਂ ਜਗ੍ਹਾ ਚੁਣਦਾ ਹੋਵੇ ਤਾਂ ਮੈਨੂੰ ਆਪਣਾ ਵਤਨ ਜ਼ਿਆਦਾ ਪਸੰਦ ਹੈ, ਪਰ ਆਪਣੇ ਵਤਨ ਨਾਲ ਵੀ ਮੈਨੂੰ ਪਿਆਰ ਜ਼ਿਆਦਾ ਹੋਇਆ ਜਦੋਂ ਮੈਂ ਯੂ ਐਸ ਏ ਜਾ ਕੇ ਠਹਿਰਿਆ, ਉੱਥੇ ਮੈਂ ਪਰਮਾਨੈਂਟ ਜਦੋਂ ਰਿਹਾ ਨਾ, ਉਦੋਂ ਮੈਨੂੰ ਪਤਾ ਲੱਗਾ ਕਿ ਇੰਡੀਆ, ਭਾਰਤ ਕੀ ਹੈ।
ਸਹੀ ਸਹੀ, ਇੱਕ ਚੁਣਨਾ ਹੋਏ ਤੇ ਵਾਹ ਵਾਹ। ਹਾਂ ਹੂੰ ਹੂੰ ਜੀ
ਤਾਂ ਮੈਨੂੰ ਮੇਰੀ ਰੂਹ ਇੱਥੇ ਹੈ, ਸੰਗੀਤ ਇੱਥੋਂ ਸਿੱਖਿਆ ਹੈ, ਜੰਮੇ ਪਲੇ ਇੱਥੇ ਹਾਂ, ਸਾਡੇ ਗੁਰੂ ਇੱਥੋਂ ਦੇ ਹਨ ਔਰ ਸਾਡੇ ਉਸਤਾਦ ਇੱਥੋਂ ਦੇ।
ਠੀਕ ਹੈ ਜੀ। ਹਾਂ,
ਤੋ ਇਸ ਧਰਤੀ ਨਾਲ ਸਾਨੂੰ, ਇਸ ਮਿੱਟੀ ਨਾਲ ਬਹੁਤ ਸਾਨੂੰ ਸਾਂਝ ਹੈ ਔਰ ਮਿੱਟੀ 'ਚ ਹੀ ਸੰਗੀਤ, ਇੱਥੇ ਐਸੀ ਮਿੱਟੀ, ਇੱਥੇ ਇਤਨਾ ਟੈਲੈਂਟ ਪੈਦਾ ਹੋ ਰਿਹਾ, ਨਵੇਂ ਬੱਚੇ ਇਤਨਾ ਅੱਛਾ ਗਾ ਵਜਾ ਰਹੇ ਨੇ ਔਰ ਨਿਊ ਟੈਲੈਂਟ ਟੈਲੈਂਟ ਜੋ ਅੱਗੇ ਆ ਰਿਹਾ ਉਹ ਬੜਾ ਹੀ ਵਧੀਆ।
ਰੂਹਾਨੀਅਤ ਦੀ ਸਾਂਝ ਹੈ।
ਮੈਂ ਬੱਚਿਆਂ ਨੂੰ ਸੁਣਿਆ, ਤਬਲਾ ਐਸਾ ਅੱਛਾ ਅੱਛਾ ਵਜਾਉਂਦੇ ਨੇ। ਉਹ ਸਾਨੂੰ ਆਪਣੀ ਵੀਹ ਸਾਲ ਦੀ ਉਮਰ 'ਚ ਇੰਨਾ ਤਬਲਾ ਨਹੀਂ ਸੀ ਯਾਦ ਜਿੰਨਾ ਇਹਨਾਂ ਨੇ।
ਜੀ। ਤਬਲਾ ਤੇ ਹਾਰਮੋਨੀਅਮ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸਾਜ਼ ਵਜਾ ਲੈਂਦੇ ਹੋ?
ਮੈਂ ਦਿਲਰੁਬਾ ਵਜਾਉਂਦਾ ਅਤੇ ਵਾਇਲਨ।
ਮਾਹਿਰ?
ਮਾਹਿਰ ਨਹੀਂ, ਅਸੀਂ ਮਾਹਿਰ ਕਿਸੇ ਵਿੱਚ ਵੀ ਨਹੀਂ ਸਮਝਦੇ ਆਪਣੇ ਆਪ ਨੂੰ, ਲੇਕਿਨ ਇੱਕ ਸਫ਼ਰ ਹੁੰਦਾ ਜਦੋਂ ਆਪਾਂ, ਇਹ ਸੰਗੀਤਕ ਜਰਨੀ ਹੈ, ਤਾਂ ਇਹਦੇ ਵਿੱਚ ਅਸੀਂ ਇਹ ਮਹਾਰਤ ਵਾਲੀ ਗੱਲ ਨਹੀਂ ਹੁੰਦੀ, ਸਿਰਫ ਹੁੰਦਾ ਕਿ ਇਹਦੇ ਵਿੱਚ ਅਸੀਂ ਆਪਣੇ ਆਪ ਨੂੰ ਮਰਜ ਕਰਨਾ, ਆਪਣੇ ਆਪ ਨੂੰ ਡੁਬੋਣਾ ਔਰ ਇਹਦੇ ਵਿੱਚੋਂ ਆਨੰਦ ਪ੍ਰਾਪਤ।
ਹਾਂ ਹਾਂਜੀ। ਭਾਈ ਸਾਹਿਬ, ਚੱਲਦੇ ਚੱਲਦੇ ਫਿਰ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ। Bhai Sarabjit Singh Laddi, ਜੋ ਤੁਸੀਂ ਬਖਸ਼ਿਸ਼ ਕੀਤੀ ਹੈ ਮੇਰੇ 'ਤੇ, ਇਤਨਾ ਅਥਾਹ ਪਿਆਰ, ਇਤਨਾ ਸਨਮਾਨ ਮੈਨੂੰ ਜ਼ਿੰਦਗੀ 'ਚ ਬਖਸ਼ਿਸ਼ ਕੀਤਾ। ਮੈਂ ਕਦੀ ਆਪਣੀ ਲਾਈਫ ਵਿੱਚ ਸੋਚਿਆ ਵੀ ਨਹੀਂ ਸੀ ਕਿ ਆਪ ਜੀ ਮੈਨੂੰ ਇੰਨਾ ਪਿਆਰ ਜੋ ਮੈਨੂੰ ਬਖਸ਼ਿਸ਼ ਕੀਤਾ, ਇਹ ਸਦਾ ਮੇਰੇ ਨਾਲ ਰਹੇਗਾ ਔਰ ਅਖੀਰਲੇ ਦਮ ਤੱਕ ਮੈਂ ਇਸ ਨੂੰ ਆਪਣੇ ਨਾਲ ਸੰਭਾਲ ਕੇ ਰੱਖਾਂਗਾ। ਔਰ ਇਹੀ ਹੈ ਕਿ ਮੈਨੂੰ ਗੁਰੂ ਸ਼ਬਦ ਦੇ ਨਾਲ ਪ੍ਰੀਤੀ ਹੋਰ ਵਧੇ, ਔਰ ਹੋਰ ਮੈਂ ਰਾਗਦਾਰੀ ਵਿੱਚ ਔਰ ਹੋਰ ਹਿਰਦੇ ਕਰਕੇ Kirtan ਕਰਕੇ ਤੁਹਾਡੀ ਸੇਵਾ ਕਰ ਸਕਾਂ।
ਸੋ ਸਾਧ ਸੰਗਤ ਜੀ, ਭਾਈ ਸਾਹਿਬ ਜੀ ਦੇ ਜੀਵਨ ਦਾ ਪੱਖ ਕੇਵਲ ਇਹੀ ਨਹੀਂ ਕਿ ਭਾਈ ਸਰਬਜੀਤ ਸਿੰਘ ਜੀ ਇੱਕ ਕੀਰਤਨੀਏ ਨੇ, ਬਲਕਿ ਤੁਸੀਂ ਦੇਖਿਆ ਇਹਨਾਂ ਦੀ ਸ਼ਖਸੀਅਤ ਬਹੁਪੱਖੀ ਹੈ। ਜਿੱਥੇ ਇੱਕ ਚੰਗੇ ਕੀਰਤਨੀਏ ਨੇ, ਉੱਥੇ ਚੰਗੇ ਇਨਸਾਨ ਵੀ ਨੇ। ਜਿੱਥੇ ਚੰਗੇ ਇਨਸਾਨ ਵੀ ਨੇ, ਉੱਥੇ ਇੱਕ ਚੰਗੇ ਸੰਗੀਤਕਾਰ ਵੀ ਨੇ। ਜਿੱਥੇ ਚੰਗੇ ਸੰਗੀਤਕਾਰ ਵੀ ਨੇ, ਉੱਥੇ ਪੜ੍ਹਾਈ ਦੇ ਵੱਲ ਵੀ ਇਹਨਾਂ ਦੀ ਰੁਚੀ ਹੈਗੀ ਹੈ, ਕਿਤਾਬਾਂ ਪੜ੍ਹਨ ਵੱਲ, ਸਾਹਿਤ ਪੜ੍ਹਨ ਵੱਲ ਵੀ ਬਹੁਤ ਰੁਚੀ ਹੈਗੀ ਹੈ। ਸੋ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ, ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਾਨੂੰ ਤੁਸੀਂ ਸਮਾਂ ਦਿੱਤਾ ਹੈ, ਸਾਨੂੰ ਆਪਣੇ ਜੀਵਨ ਦੇ ਤਜਰਬੇ ਸਾਂਝੇ ਕੀਤੇ ਹੈ।
ਬੜੀ ਕਿਰਪਾ ਜੀ।
ਸਾਨੂੰ ਵੀ ਬਹੁਤ ਆਨੰਦ ਆਇਆ ਤੁਹਾਡੇ ਨਾਲ।
P T C Punjabi channel ਦੇ ਵੀ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਮਾਣ ਬਖਸ਼ਿਸ਼ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।